ਹਲਕਾ ਦੱਖਣੀ ਅਧੀਨ ਵਾਰਡ ਨੰਬਰ 40 ਵਿਖੇ ਪਹੁੰਚੇ ਆ, ਜਿਹੜੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਸਾਹਿਬ ਦੇ ਨਾਲ ਪੀਏ ਦੀ ਤੌਰ ਤੇ ਵਿਚਰਦੇ ਰਹੇ ਨੇ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਵਾਰਡ ਨੰਬਰ 40 ਤੋਂ ਹੀ ਆਮ ਆਦਮੀ ਪਾਰਟੀ ਦੀ ਟਿਕਟ ਦਿੱਤੀ ਹੈ, ਉਹਨਾਂ ਦੇ ਨਾਲ ਪੂਰੇ ਸਾਥੀ ਹੀ ਜਿਹੜੇ ਪੂਰੇ ਸਮਰਥਨ ਦੇ ਵਿੱਚ ਆਏ ਹੋਏ ਨੇ। ਹਾਂਜੀ ਗੁਰਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਜਿਹੜਾ ਤੁਹਾਡਾ ਇਕੱਠ ਠਾਠਾ ਮਾਰਦਾ, ਤੁਹਾਡੇ ਸਾਥੀ ਪੂਰੇ ਤੁਹਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਇਹਨਾਂ ਸਾਥੀਆਂ ਦਾ ਪਿਆਰ ਹੈ, ਵਾਰਡ ਵਾਸੀਆਂ ਦਾ ਪਿਆਰ ਹੈ। ਇਹ ਜਿੱਤ ਨਾਲ ਜੇ ਅਸੀਂ ਜਿੱਤ ਕੇ ਵਾਰਡ ਵਾਸੀਆਂ ਦੇ ਨਾਲ ਇਸੇ ਤਰ੍ਹਾਂ ਖੜੇ ਰਵਾਂਗੇ ਚਟਾਨ ਵਾਂਗੂ, ਤੇ ਵਾਰਡ ਵਾਸੀ ਜਿੰਨੇ ਵੀ ਕੰਮ ਹੋਣਗੇ ਆਪਣੀ ਵਾਰਡ ਦੇ ਪਹਿਲ ਦੇ ਆਧਾਰ ਤੇ ਕਰਿਆ ਕਰਾਂਗੇ ਜੀ।
ਤੁਹਾਨੂੰ ਜ਼ਿੰਮੇਵਾਰੀ ਇਹ ਜਿੱਦਾਂ ਅੱਜ ਪਤਾ ਲੱਗ ਰਿਹਾ ਵਾ ਕਿ ਜ਼ਿੰਮੇਵਾਰੀ ਕੌਂਸਲਰ ਤੁਸੀਂ ਬਣ ਜਾਂਦੇ ਜੇ, ਤੇ ਕਿੱਦਾਂ ਵੇਖ ਰਹੇ ਜੀ ਸਾਰੇ ਭੈਣ ਭਰਾ ਨੂੰ, ਕਿੱਦਾਂ ਲੈ ਕੇ ਨਾਲ ਸਾਰੇ ਸਿਸਟਮ,
ਇਹ ਮੇਰੇ ਭੈਣ ਭਰਾ ਨਹੀਂ, ਮੇਰਾ ਪਰਿਵਾਰ ਨੇ, ਤੇ ਆਉਣ ਵਾਲੇ ਟਾਈਮ 'ਚ ਪਰਿਵਾਰ ਦੇ ਇਸੇ ਨਿਗਾਹ ਨਾਲ ਵੀ ਪਰਿਵਾਰ ਦੇ ਵਾਂਗੂ ਹੀ ਸਾਰੇ ਵਿਚਰਾਂਗੇ ਤੇ ਜਿਹੜਾ ਕੰਮ ਆ ਹਰ ਕੰਮ ਪਹਿਲ ਦੇ ਆਧਾਰ ਤੇ ਕਰਦੇ ਰਵਾਂਗੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਵੇਂ?
ਆਮ ਆਦਮੀ ਪਰਸੋਂ ਇਲੈਕਸ਼ਨ ਹੈ 21 ਤਰੀਕ ਨੂੰ, ਤੇ ਵੋਟ ਆਮ ਆਦਮੀ ਪਾਰਟੀ ਨੂੰ ਪਾ ਕੇ ਜਿਤਾਓ ਤੇ ਆਮ ਆਦਮੀ ਪਾਰਟੀ ਦੇ ਕੌਂਸਲਰ ਬਣਾਓ।
ਠੀਕ ਹੈ, ਸਾਡੇ ਨਾਲ ਹੋਰ ਵੀ ਜੁੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ? ਸੋਨੂ ਜੀ, ਤੁਸੀਂ ਵੀ ਨਾਲ ਅੱਜ ਸਮਰਥਨ ਦੇ ਵਿੱਚ ਆਏ ਜੇ, ਕੀ ਕਹਿਣਾ ਚਾਹੁੰਦੇ ਅੱਜ?
ਹਾਂਜੀ, ਇਹੋ ਹੀ ਹੈ ਕਿ ਮੌਜੂਦਾ ਸਰਕਾਰ ਨੂੰ ਵੋਟ ਪਾਉਣੀ ਚਾਹੀਦੀ ਹੈ ਤੇ ਸਰਕਾਰ ਦਾ ਹੀ ਕੌਂਸਲਰ ਹੋਣਾ ਚਾਹੀਦਾ ਵਾ ਤੇ ਪਹਿਲ ਦੇ ਆਧਾਰ ਤੇ ਤੁਹਾਡੇ ਕੰਮ ਹੋਣੇ ਆ।
ਠੀਕ ਹੈ, ਸਾਡੇ ਨਾਲ ਐਡਵੋਕੇਟ ਸਾਹਿਬ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਤੁਸੀਂ ਜ਼ਿੰਮੇਵਾਰੀ ਹੈ ਬੜੀ ਵੱਡੀ ਤੁਹਾਡੇ ਕੋਲ ਵੀ ਨਾਲ, ਅੱਜ ਤੁਸੀਂ ਗੁਰਵਿੰਦਰ ਸਿੰਘ ਦੇ ਹੱਕ ਦੇ ਵਿੱਚ ਆਏ ਜੇ, ਇੱਕ ਠਾਠਾ ਮਾਰਦਾ ਇਕੱਠ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ, ਸਾਰੇ ਮੇਰੇ ਜਿਹੜੇ ਸਾਥੀ ਆਏ ਆ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਇਹ ਦੱਸਣਾ ਚਾਹਾਂਗਾ ਕਿ ਜਦੋਂ ਵੀ ਅਸੀਂ ਬਾਜ਼ਾਰੋਂ ਕੋਈ ਫਰੂਟ ਵੀ ਖਰੀਦਣ ਜਾਂਦੇ ਆ, ਠੀਕ ਹੈ ਜੀ, ਅਸੀਂ ਉਹ ਚੰਗਾ ਵੇਖ ਕੇ ਫਰੂਟ ਲੈਂਦੇ ਆ। ਇੱਕ ਬੰਨੇ ਦੇਖ ਲਓ ਹਲੀਮੀ ਆ, ਇੱਕ ਬੰਨੇ ਵੇਖ ਲਓ ਹੰਕਾਰ ਹੈਗਾ ਵਾ, ਇੱਕ ਬੰਨੇ ਵੇਖ ਲਓ ਕਿੰਨੇ ਪਰਚੇ ਉੱਤੇ ਦਰਜ ਹੋਏ ਨੇ, ਇੱਕ ਬੰਨੇ ਵੇਖੋ ਤੁਹਾਨੂੰ ਇੱਕ ਸ਼ਰੀਫ ਕੌਂਸਲਰ ਮਿਲਦਾ ਜਾ ਰਿਹਾ ਵਾ। ਦੂਸਰੀ ਗੱਲ, ਇਹਨੇ ਕੰਮ ਕੌਂਸਲਰ ਹੋਣ ਦੇ ਬਾਅਦ ਤੇ ਕਰਨੇ ਹੀ ਕਰਨੇ ਨੇ, ਲੇਕਿਨ ਕੌਂਸਲਰ ਹੋਣ ਤੋਂ ਪਹਿਲਾਂ ਵੀ ਇਹਨੇ ਕੰਮ ਕਰ ਦਿੱਤੇ ਨੇ। ਲੋਕਾਂ ਨੂੰ ਕੰਮ ਕਰਕੇ ਦੱਸ ਦਿੱਤਾ ਵਾ ਕਿ ਮੈਂ ਕੰਮ ਕਰਨ ਜੋਗਾ ਹੈਗਾ ਵਾ, ਔਰ ਪਹਿਲਾਂ ਸਾਰੇ ਕੰਮ ਕਰਾਤੇ। ਜਿਵੇਂ ਮੰਨ ਲਓ ਇੱਧਰ ਬੰਨੇ ਪੂਰਾ ਨਰਕ ਸੀਗਾ ਨਹਿਰ ਦੇ ਨਾਲ ਨਾਲ, ਇਹਦੇ ਜ਼ੋਰ ਨਾਲ, ਠੀਕ ਆ, ਆਮ ਆਦਮੀ ਪਾਰਟੀ ਦੇ ਜ਼ੋਰ ਨਾਲ ਸੜਕ ਬਣੀ ਆ, ਲੋਕਾਂ ਨੂੰ ਉੱਥੋਂ ਨਰਕ ਤੋਂ ਸਵਰਗ ਵਿੱਚ ਕੱਢ ਦਿੱਤਾ ਵਾ। ਮੰਦਰਾਂ ਵਾਲੇ ਬਾਜ਼ਾਰ ਦੇ ਵਿੱਚ ਸਾਰਾ ਕੁਝ ਜਿਹੜਾ ਵਾ ਉਹ ਕੀ ਕਹਿੰਦੇ ਉਹਨੂੰ ਬਣਾ ਚੁੱਕਾ, ਪੂਰੀ ਸੜਕ ਬਣੀ ਹੋਈ ਆ। ਬਾਕੀ ਤੁਸੀਂ ਦੇਖੋ, ਇਹ ਇੱਕ ਕਬਜ਼ਾਧਾਰੀ ਆ, ਇੱਕ ਤੇਰਾ ਗਰੀਬ ਇਮਾਨਦਾਰ ਬੰਦਾ ਵਾ, ਉਹਨੂੰ ਵੋਟ ਪਾਓ, ਤੁਹਾਡੇ ਕੰਮ ਹੀ ਆਏਗਾ, ਹਮੇਸ਼ਾ ਲਈ ਕੰਮ ਆਏਗਾ। ਮੈਂ ਸਿਰਫ ਇੰਨੀ ਗੱਲ ਕਵਾਂਗਾ, 21 ਤਰੀਕ ਨੂੰ ਝਾੜੂ ਦੇ ਉੱਤੇ ਮੋਹਰ ਲਾ ਕੇ ਸਰਦਾਰ ਗੁਰਵਿੰਦਰ ਸਿੰਘ ਜੀ ਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਸਾਡੇ ਨਾਲ ਇੱਕ ਹੋਰ ਸਾਥੀ ਜੁੜੇ ਨੇ। ਹਾਂਜੀ ਸਰ, ਤੁਸੀਂ ਵੀ ਕੌਂਸਲਰ ਨਿਜ਼ਾਮਪੁਰੀਆ ਦੇ ਨਾਲ ਸਮੁੱਚੀ ਟੀਮ ਅੱਜ ਖਲੋਤੀ ਹੈ ਇਹਨਾਂ ਦੇ ਨਾਲ ਗੁਰਵਿੰਦਰ ਸਿੰਘ ਦੇ ਹੱਕ 'ਚ, ਕੀ ਕਹਿਣਾ ਚਾਹੁੰਦੇ ਜੀ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੱਕ ਦਾ ਇਤਿਹਾਸ ਆ ਕਿ ਜਿਹੜੀ ਕਾਰਪੋਰੇਸ਼ਨ ਆ ਹਮੇਸ਼ਾ ਸਰਕਾਰ ਦੀ ਬਣਦੀ ਆ ਤੇ ਸਰਕਾਰ ਦੀ ਬਣਨ ਜਾ ਰਹੀ ਹੈ। ਇਹਦੇ ਵਿੱਚ ਕੋਈ ਵੀ ਕਿਸੇ ਨੂੰ ਸਮਝਾਉਣ ਦੀ ਜਾਂ ਕਹਿਣ ਦੀ ਲੋੜ ਨਹੀਂ। ਤੇ ਅੱਜ ਜਿਹੜਾ ਝਾੜੂ ਦਾ ਵਰਕਰ ਆ ਉਹ ਚਟਾਨ ਵਾਂਗੂ ਮਤਲਬ ਕਿ ਜਿਹੜਾ ਵਾ ਖੜਾ ਵਾ ਨਾਲ, ਤੇ ਗੁਰਿੰਦਰ ਸਿੰਘ ਹੋਣਾ ਦੀ ਜਿੱਤ ਜਿਹੜੀ ਆ ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੀ ਆ ਬੜੀ ਬੜੀ ਮਜ਼ਬੂਤੀ ਦੇ ਨਾਲ ਮਿਲ ਗਈ ਉਹਨਾਂ ਦੀ ਜਿੱਤ ਹੋ ਰਹੀ ਆ।
ਹੈਂ। ਤੇ
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਗੁਰਵਿੰਦਰ ਸਿੰਘ ਰਿੰਕੂ, ਗੁਰਵਿੰਦਰ ਸਿੰਘ ਰਿੰਕੂ।